ਮੇਰਾ ਨਾਮ ਰੋਮੀ ਮਸੀਹ, ਬੱਦੋਵਾਲ ਕਲਾਂ।
ਬੱਦੋਵਾਲ ਤੁਹਾਡਾ ਰੋਜ਼ ਦਾ ਲਾਂਘਾ ਇੱਥੇ ਬਹੁਤ
ਹਾਂਜੀ ਹਾਂਜੀ ਬਹੁਤ ਮਾੜੀ ਹਾਲਤ ਆ ਸੜਕ ਤੇ, ਬਹੁਤ ਹੀ ਜ਼ਿਆਦਾ ਖਰਾਬ ਹੋ ਗਈ। ਕਿੰਨੇ ਚਿਰ ਦੀ, ਮਤਲਬ ਦੋ ਤਿੰਨ ਸਾਲ ਹੀ ਹੋ ਗਏ ਸੜਕ ਨੂੰ। ਇਹ 'ਚ ਬਹੁਤ ਖਤਰਾ ਕੋਈ ਰਾਤ, ਇਹ ਕਾਫੀ ਦੋ ਤਿੰਨ ਸਾਲ ਹੀ ਹੋ ਗਏ, ਪਰੇਸ਼ਾਨੀ ਆਉਂਦੀ ਲੋਕਾਂ ਨੂੰ ਬਹੁਤ ਜ਼ਿਆਦਾ। ਕੋਈ ਖਤਰੇ 'ਚ ਕੋਈ ਡਿੱਗ ਵੀ ਸਕਦਾ ਰਾਤ ਕੇ ਵੇਲੇ, ਕੋਈ ਕਿੱਦਾਂ, ਮਤਲਬ ਬਹੁਤ ਜ਼ਿਆਦਾ ਉੱਤੋਂ ਦੀ ਲੋਕ ਵਲ ਕੇ ਤੰਗ ਹੋ ਕੇ ਆਉਂਦੇ ਆ ਦੁਨੀ ਬਹੁਤ ਜ਼ਿਆਦਾ। ਇਹਦੇ ਕਾਰਨ ਵੀ ਇਹ ਕਿਰਪਾ ਕਰਕੇ ਇਹਦੇ ਵੱਲ ਥੋੜ੍ਹਾ ਜਿਹਾ ਖਿਆਲ ਦਿੱਤਾ ਜਾਵੇ, ਇਹਦਾ ਪ੍ਰਬੰਧ ਕੀਤਾ ਜਾਵੇ ਸੜਕ ਦਾ।
ਜੀ, ਮੇਰਾ ਨਾਂ ਕਾਲਾ ਮਸੀਹ ਹੈ।
ਹਾਂਜੀ, ਅਹ ਕਿੱਥੇ ਤੁਹਾਡਾ ਇੱਥੇ ਰਿਹਾਇਸ਼ ਆ?
ਸਾਡੀ ਇੱਥੇ ਪਰਮਾਨੈਂਟ ਰਿਹਾਇਸ਼ ਹੈ।
ਜਾਂ ਆਹ ਕਿੱਥੇ ਘਰ ਤੁਹਾਡਾ?
ਮੇਰਾ ਇਹ ਘਰ ਹੈ ਨਜ਼ਦੀਕ। ਇਸ ਘਰ ਦੇ ਅੱਗੇ ਇੰਨੀ ਕੁ ਗੰਦਗੀ ਪੈ ਗਈ ਆ ਕਿ ਇੱਥੇ ਰਹਿਣਾ ਮੁਸ਼ਕਲ ਹੋ ਗਿਆ ਹੈ। ਬੱਚੇ ਸਕੂਲ ਵਾਲੇ ਆਉਣ ਜਾਣ ਵਾਲੇ ਜਿਹੜੇ ਆ, ਉਹ ਵੀ ਦੁਖੀ ਹੋ ਗਏ ਆ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਵੇਖਿਆ ਜਿਹੜੇ ਇਸ ਪਾਣੀ ਦੇ ਵਿੱਚ, ਇਸ ਗੰਦਗੀ ਦੇ ਵਿੱਚ ਡਿੱਗ ਕੇ ਤੇ ਆਪਣੇ ਆਪ ਨੂੰ ਅਹ, ਬੇਇੱਜ਼ਤੀ ਮਹਿਸੂਸ ਕਰਦੇ ਹੋਏ ਨਿਕਲ ਜਾਂਦੇ ਆ। ਜਿਹੜੀ ਮੌਜੂਦਾ ਸਰਕਾਰ ਸੀ, ਉਹਨਾਂ ਨੇ ਵੀ ਅੱਜ ਤੱਕ ਚਾਰ ਸਾਲ ਹੋ ਗਏ ਆ, ਉਹਨਾਂ ਨੇ ਵੀ ਨਹੀਂ ਕੁਝ ਕੀਤਾ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨਿਕਲੀਆਂ, ਇੱਥੋਂ ਗੁਜ਼ਰੀਆਂ ਨੇ, ਉਹਨਾਂ ਨੇ ਵੀ ਇਸ ਸੜਕ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਇੱਥੋਂ ਦੇ ਲੋਕ ਜਿਹੜੇ ਲੰਘਦੇ ਆ, ਜਿਹੜੇ ਬਜ਼ੁਰਗ ਲੋਕ ਆ, ਡਿੱਗ ਪੈਂਦੇ ਆ, ਉਹ ਆਪਣੇ ਆਪ ਨੂੰ ਇਸ ਤਰ੍ਹਾਂ ਖੜੇ ਨਹੀਂ ਕਰ ਸਕਦੇ ਕਿ ਇਹ ਰਾਸਤੇ ਦੇ ਵਿੱਚ ਇੰਨੇ ਇੰਨੇ ਟੋਏ ਆ, ਗੋਡੇ ਗੋਡੇ ਟੋਏ ਆ, ਦੋ ਦੋ ਫੁੱਟ ਦੇ ਟੋਵੇ ਪੈ ਚੁੱਕੇ ਆ। ਇਸ ਸੜਕ ਦਾ ਕੋਈ ਵੀ ਅੱਜ ਤੱਕ ਚੌਵੀ ਸਾਲਾਂ ਤੋਂ ਸੁਧਾਰ ਨਹੀਂ ਹੋਇਆ।
ਅੱਛਾ ਜੀ, ਆ ਜਿਹੜਾ ਇੰਨਾ ਪਾਣੀ, ਗੋਡੇ ਗੋਡੇ ਪਾਣੀ, ਇਹ ਸਦਾ ਹੀ ਖੜਾ ਰਹਿੰਦਾ ਜੀ?
ਇਹ ਸਦਾ ਹੀ ਖੜਾ ਰਹਿੰਦਾ ਜੀ, ਹਮੇਸ਼ਾ। ਇੱਥੇ ਸੀਵਰ ਦਾ ਕਮੇਟੀ ਕਰਦੇ ਜਈ ਸਾਹਿਬ ਲੋਕਾਂ ਨੂੰ ਖੁਦ ਵੀ ਵੇਖੀਏ ਤੇ ਕੋਈ ਕੰਪਲੇਨ ਸੁਣਨ ਵਾਸਤੇ, ਕੋਈ ਸੁਧਾਰ ਕਰਨ ਵਾਸਤੇ ਕੋਈ ਨਹੀਂ ਹੈ ਇੱਥੇ।
ਤੇ ਜਦੋਂ ਤੁਸੀਂ ਕਹਿੰਦੇ ਹੋ ਜਾ ਕੇ ਸੀਵਰੇਜ ਬੋਰਡ ਵਾਲਿਆਂ ਨੂੰ, ਫਿਰ ਕੀ ਆਂਦੇ?
ਜਦੋਂ ਸੀਵਰੇਜ ਬੋਰਡ ਵਾਲਿਆਂ ਨੂੰ ਕਹੀਦਾ ਵਾ, ਉਹ ਆਣ ਕੇ ਆਪਣਾ ਥੋੜਾ ਦਸ ਮਿੰਟ ਮਿਹਨਤ ਕਰਦੇ ਆ, ਕਿਉਂਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ। ਇੱਥੇ ਕੋਈ ਮਸ਼ੀਨ ਕੋਈ ਇਸ ਤਰ੍ਹਾਂ ਦੀ ਹੋਵੇ ਜਿਹੜਾ ਸੀਵਰ ਨੂੰ ਕਲੀਅਰ ਕਰੇ। ਸੀਵਰ ਇੰਨੇ ਬਲੌਕ ਹੋ ਚੁੱਕੇ ਆ, ਸੀਵਰ ਦੋ ਦੋ ਫੁੱਟ ਦੇ, ਅਹ, ਮਤਲਬ ਕਿ ਇੱਕ ਇੱਕ ਫੁੱਟ ਦੇ ਸੀਵਰ ਪਾਏ ਹੋਏ ਆ। ਸੀਵਰ ਬਲੌਕਸ ਦੀ ਵਜ੍ਹਾ ਨਾਲ ਇੱਥੇ ਲੋਕ ਪਰੇਸ਼ਾਨ ਆ। ਲੋਕਾਂ ਦਾ ਆਉਣਾ ਜਾਣਾ ਬਹੁਤ ਮੁਸ਼ਕਲ ਹੋ ਗਿਆ। ਲੋਕਾਂ ਨੇ ਇਸ ਰਾਸਤੇ ਨੂੰ ਛੱਡ ਦਿੱਤਾ ਆ। ਲੋਕ ਹੁਣ ਚਾਹੇ ਦੋ ਕਿਲੋਮੀਟਰ, ਚਾਹੇ ਤਿੰਨ ਕਿਲੋਮੀਟਰ ਅਹ, ਜ਼ਿਆਦਾ ਕਿਉਂ ਨਾ ਚੱਲਣਾ ਪਵੇ, ਲੋਕਾਂ ਨੇ ਉਸ ਰੂਟ ਦਾ ਨਹੀਂ ਆਪਣਾ ਰਾਸਤਾ ਬਣਾ ਲਿਆ ਹੈ।
ਕੀ ਚਾਹੁੰਦੇ ਹੋ ਹੁਣ ਕੀ?
ਅਸੀਂ ਚਾਹੁੰਦੇ ਹਾਂ, ਸਰਕਾਰ ਦੇ ਅੱਗੇ ਮੰਗ ਚਾਹੁੰਦੇ ਹਾਂ ਕਿ ਇਹ ਰੋਡ ਨੂੰ ਇਸ ਅ, ਜਿਹੜੀ ਮੌਜੂਦਾ ਸਰਕਾਰ ਆ, ਉਹ ਇਸ ਰੋਡ ਨੂੰ ਮੁਕੰਮਲ ਕਰੇ ਤੇ ਲੋਕਾਂ ਦੇ
ਬੜੀ ਵਾਰ ਤੁਸੀਂ ਕਰ ਚੁੱਕੇ ਹੋ, ਪਰ ਸੁਣਵਾਈ।
ਸੁਣਵਾਈ ਤੇ ਅੱਜ ਤੱਕ ਕਿਸੇ ਦੀ ਨਹੀਂ ਆ, ਪਰ ਫਿਰ ਵੀ ਅਸੀਂ ਮੌਜੂਦਾ ਸਰਕਾਰ ਦੇ ਅੱਗੇ ਰਿਕੁਐਸਟ ਕਰਦੇ ਹਾਂ, ਸਾਡੀ ਮੰਗ ਆ ਕਿ ਇਸ ਇਸ ਰੋਡ ਨੂੰ ਕਲੀਅਰ ਕੀਤਾ ਜਾਵੇ। ਜਿਹੜੇ ਕਿ ਲੋਕ ਇੱਥੋਂ ਦੇ ਰਹਿਣ ਵਾਲੇ ਆ, ਗੰਦਗੀ ਦੇ ਵਿੱਚ ਜੀ ਰਹੇ ਆ, ਬਿਮਾਰੀ ਦਾ ਇੱਥੇ ਕਾਰਨ ਬਣ ਗਿਆ ਵਾ। ਤੁਸੀਂ ਵੇਖੋਗੇ ਇਸ ਸੜਕ ਨੂੰ, ਇਸ ਸੀਵਰ ਸੀਵਰੇਜ ਨੂੰ ਤੇ ਇਹਦੇ ਗੰਦਗੀ ਦਾ ਮਾਹੌਲ ਬਣ ਚੁੱਕਿਆ, ਜੋ ਕਿ ਲੋਕਾਂ ਦੇ ਬੱਚੇ ਬਿਮਾਰ ਹੋਣ ਡੇ ਆ। ਲੋਕਾਂ ਨੂੰ ਇੱਥੇ ਸੁਣਵਾਈ ਕੋਈ ਨਹੀਂ ਆ।
ਜੀ, ਮੇਰਾ ਨਾਮ ਸਰਜੀਤ ਸਿੰਘ ਆ ਤੇ ਸਾਡੇ ਬੂਹੇ ਗਾੜੀ ਇਸ ਤਰ੍ਹਾਂ ਨਰਕ ਪਿਆ ਬਹੁਤ ਜ਼ਿਆਦਾ। ਇਹ ਪਾਣੀ ਮੰਨ ਲਓ ਕਿ ਕਿਤੇ ਹੀ ਆ, ਕਿਤੇ ਦਿਹਾੜੀ ਇੱਕ ਦੋ ਦਿਨ ਕਿਤੇ ਸੁੱਕ ਜੇ ਤੇ ਸੁੱਕ ਜੇ, ਤੇ ਨਹੀਂ ਤੇ ਚੱਤੋ ਪੈਰ ਇਸ ਤਰ੍ਹਾਂ ਨਰਕ ਪਿਆ ਰਹਿੰਦਾ। ਮੰਨ ਲਓ ਕਿ ਆਉਂਦੇ ਜਾਂਦੇ ਲੋਕ ਜਿਹੜੇ ਨਾ ਬੜੇ ਪਰੇਸ਼ਾਨ, ਮੰਨ ਲਓ ਕਿ ਵਿੱਚ ਡਿੱਗਦੇ ਵੀ ਆ ਕਈ ਵਾਰੀ, ਉੱਥੋਂ ਸਾਡੇ ਘਰਾਂ ਚੋਂ ਪੈਰ ਧੋ ਕੇ ਜਾਂਦੇ, ਹੱਥ ਮੂੰਹ ਧੋ ਕੇ ਜਾਂਦੇ ਨੇ। ਤੇ ਮੰਨ ਲਓ ਕਿ ਬਹੁਤ ਜ਼ਿਆਦਾ ਨਰਕ ਹੈ। ਜੇ ਕੋਈ ਆਉਂਦਾ ਵਾ, ਆਉਂਦਾ ਤੇ ਫੇਰਾ ਮਾਰ ਕੇ ਚੱਲ ਜਾਂਦਾ, ਤੇ ਇਹਦਾ ਮੰਨ ਲਓ ਕੋਈ ਸੁਣਵਾਈ ਨਹੀਂ ਹੋਈ। ਤੇ ਬਾਕੀ ਇਹ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਇਹਦਾ ਕੋਈ ਮਸਲਾ ਹੱਲ ਹੋ ਜੇ। ਇਹ ਸਾਡਾ ਅੱਜ ਦਾ ਨਹੀਂ, ਇਹ ਬੜੇ ਚਿਰ ਤੋਂ ਮੰਨ ਲਓ ਇਹੋ ਹੀ ਪੰਗਾ ਪਿਆ। ਤੇ ਮੰਨ ਲਓ ਆਉਂਦਾ ਜਾਂਦਾ ਲੋਕ ਬੜੇ ਪਰੇਸ਼ਾਨ ਆ। ਲੋਕਾਂ ਨੇ ਜੇ ਕਿਤੇ ਸਕੂਲ ਦੇ ਬੱਚੇ ਖੜਦੇ, ਕਈ ਵਾਰੀ ਲੋਕਾਂ ਦੀਆਂ ਬੱਚਿਆਂ ਦੀਆਂ ਵਰਦੀਆਂ ਲਿਬੜ ਜਾਂਦੀਆਂ, ਕਈ ਕੁਛ ਹੁੰਦਾ ਵਾ। ਤੇ ਮੰਨ ਲਓ ਕਈ ਵਾਰੀ ਹੁੰਦਾ ਵਾ ਕਿ ਮੰਨ ਲਓ ਕਿ ਕਿਤੇ ਪਤਾ ਨਹੀਂ ਦੋ ਦੋ ਤਿੰਨ ਤਿੰਨ ਕਿਲੋਮੀਟਰ ਪਿੱਛੇ ਨੂੰ ਮੁੜ ਜਾਂਦੇ ਬੰਦੇ ਵੇਖ ਕੇ ਵੀ ਇੱਥੇ ਅਸੀਂ ਨਰਕ ਦੇ ਵਿੱਚ ਅਸੀਂ ਆਪਣਾ ਆਪ ਲਪੇਟ ਕੇ ਜਾਵਾਂਗੇ। ਕੋ- ਕਿਸੇ ਮੌਕਾ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਕੋਈ ਜਾਣ ਡਿਆ, ਕੋਈ ਮੰਨ ਲਓ ਪਾਰਟੀ ਤੇ ਜਾਣ ਡਿਆ ਜਾਂ ਕਿਸ ਤਰ੍ਹਾਂ, ਤੇ ਉਹ ਡਰਦੇ ਪਿੱਛੇ ਮੁੜ ਜਾਂਦੇ।
ਸੱਟਾਂ ਸੁੱਟਾਂ ਵੀ ਲੱਗੀਆਂ ਕਈਆਂ ਨੂੰ?
ਕਈਆਂ ਨੂੰ ਮੰਨ ਲਓ ਕਿ ਰਗੜਾਂ ਲੱਗੀਆਂ, ਕਈਆਂ ਨੂੰ ਡਿੱਗੇ। ਇੱਥੇ ਅਸੀਂ ਆਪ ਚੁੱਕਦੇ ਖੁਦ, ਸਾਡੇ ਬੂਹੇ ਗਾੜੀ ਮੰਨ ਲਓ ਕਿ ਚਿੱਕੜ ਆ, ਨਰਕ ਪਿਆ ਬਹੁਤ ਜ਼ਿਆਦਾ।
ਤੇ ਜਦੋਂ ਇਹ ਬਿ- ਬਿਨਾਂ ਬਾਰਿਸ਼ ਤੋਂ ਇੰਨਾ ਪਾਣੀ, ਜਦੋਂ ਬਾਰਿਸ਼ ਹੋ ਜਾਂਦੀ ਫਿਰ?
ਹਾਂਜੀ। ਇਹ ਭਾਜੀ ਜਦੋਂ ਬਾਰਿਸ਼ ਹੋ ਜਾਂਦੀ ਉਦੋਂ ਤਾਂ ਫਿਰ ਕੋਈ ਕਹਿ ਨਹੀਂ ਸਕਦਾ, ਤੇ ਫਿਰ ਤੇ ਚੱਤੋ ਪੈਰ ਇਸ ਤਰ੍ਹਾਂ ਹੀ ਆ। ਕੁਛ ਮੰਨ ਲਓ ਲਾਗੇ ਬੰਨੇ ਵਾਲੇ ਆ, ਜਿਸ ਤਰ੍ਹਾਂ ਪੈਲੀ ਵਾਲੇ, ਉਹ ਮਿੱਟੀ ਇੱਧਰੋਂ ਕੱਢ ਕੇ ਐ ਨੂੰ ਕਰ ਦਿੰਦੇ ਨੇ ਵੀ ਸਾਡੀਆਂ ਪੈਲੀਆਂ 'ਚ ਪਾਣੀ ਆਉਂਦਾ। ਤੇ ਮੰਨ ਲਓ ਕਿ ਘਰਾਂ ਵਾਲੇ ਕੀ ਕਰਨ?
ਵੇਖੋ ਜੀ, ਆਹ ਗੰਦ ਪਿਆ। ਸਾਡੇ ਪ੍ਰਾਹੁਣੇ ਜਿਹੜੇ ਨਹੀਂ ਆਉਂਦੇ, ਵਾਪਸ ਚੱਲ ਜਾਂਦੇ ਉੱਥੋਂ ਵੇਖ ਕੇ ਹੀ, ਤੇ ਜਿਹੜਾ ਆਉਂਦਾ ਡਿੱਗ ਡਿੱਗ ਕੇ ਜਾਂਦਾ। ਇੱਕ ਦਿਨ ਮੈਂ ਆਪ ਖੁਦ ਡਿੱਗ ਗਿਆ ਮੋਟਰਸਾਈਕਲ ਦੇ ਨਾਲ, ਮੇਰੇ ਨਿਆਣੇ ਪੋਤਰੇ ਡਿੱਗ ਗਏ। ਤੇ ਦੱਸੋ ਮੈਂ ਕੀ ਕਰ ਸਕਦਾ? ਵੇਖੋ ਤੁਸੀਂ ਹੱਲ ਕਰੋ ਇਹਦਾ ਮਸਲਾ। ਅਸੀਂ ਸਾਰਿਆਂ ਨੂੰ ਕਹਿੰਦੇ, ਜੇਈ ਸਾਹਿਬ ਨੂੰ ਕਹਿੰਦੇ ਆ ਵੀ ਉਹ ਫੇਰਾ ਮਾਰ ਕੇ ਚੱਲ ਜਾਂਦੇ ਆ।
ਸੀਵਰੇਜ ਬੋਰਡ ਵਾਲਿਆਂ ਨੂੰ ਨਹੀਂ ਕਦੀ ਕਿਹਾ?
ਸੀਵਰ ਬੋਰਡਾਂ ਨੂੰ ਕਿਹਾ, ਉਹ ਆ ਕੇ ਫੇਰਾ ਮਾਰ ਜਾਂਦੇ ਵਿਚਾਰੇ ਤੇ ਚੱਲ ਜਾਂਦੇ ਆ, ਕੋਈ ਹੱਲ ਨਹੀਂ ਹੁੰਦਾ। ਜਦੋਂ ਨਾ।
ਕਿਤੇ ਕੋਈ ਸੁਣਵਾਈ ਨਹੀਂ?
ਜੀ, ਮੇਰਾ ਨਾਂ ਅੰਜੂ ਹੈ।
ਕਿਹੜਾ ਪਿੰਡ ਹੈ?
ਜੀ, ਲਕਮਾਨਿਆ ਹੈ, ਸਾਡੀ ਇੱਥੇ ਰਿਸ਼ਤੇਦਾਰੀ ਜੇ ਫਤਿਹਗੜ੍ਹ। ਤੇ ਜਦੋਂ ਆਈ ਤਾਂ ਬੜੀ ਪਰੇਸ਼ਾਨੀ ਹੁੰਦੀ ਜੇ, ਬੜੀ ਦਿੱਕਤ ਹੁੰਦੀ ਜੇ।
ਅੱਛਾ।
ਕਈ ਵਾਰੀ ਤਾਂ ਇੱਕ ਦੋ ਵਾਰੀ ਆਪਾਂ ਡਿੱਗ ਵੀ ਗਏ ਆ ਇੱਥੋਂ ਜਦੋਂ ਆਉਂਦੇ ਰਹੇ ਆ। ਤੇ ਸਰਕਾਰ ਵੱਲ ਤਾਂ ਇਹੀ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਏ। ਆਉਣ ਜਾਣ ਵਿੱਚ ਬੜਾ ਫਰਕ ਜੇ, ਬੜੀ ਦਿੱਕਤ ਹੁੰਦੀ। ਉਧਰੋਂ ਆਈਏ ਉਧਰ ਵੀ ਰਾਹ ਖਰਾਬ ਜੇ, ਇੱਧਰੋਂ ਆਈ ਤਾਂ ਇੱਧਰ ਵੀ ਰਾਹ ਖਰਾਬ ਜੇ। ਤੇ ਸਰਕਾਰ ਵੱਲ ਇਹੀ ਬੇਨਤੀ ਹੈ ਕਿ ਪਲੀਜ਼ ਇਹ ਸੜਕ ਬਣ ਜੇ ਤੇ ਚਲੋ ਆਉਣ ਜਾਣ ਵਿੱਚ ਦਿੱਕਤ ਨਹੀਂ ਹੋਏ ਕਿਸੇ ਨੂੰ ਵੀ। ਤੇ ਛੋਟੇ ਛੋਟੇ ਬੱਚੇ ਨੇ ਜਿਹੜੇ ਵਿਚਾਰੇ ਅ ਗੰਦਗੀ ਵਿੱਚ ਰਹਿਣ ਦੇ, ਇਹੀ ਮੱਛਰ ਲੜਨੇ, ਕੋਈ ਬਿਮਾਰੀਆਂ ਲਾਗੇ ਲਾਗੇ ਘਰ 'ਚ ਬਿਮਾਰੀਆਂ ਵੀ ਲੱਗ ਸਕਦੀਆਂ ਨੇ। ਤੇ ਉਹ ਫਿਰ ਇਹ ਕਿ ਬੱਚੇ ਗੰਦੇ ਪੈਰ ਲੈ ਕੇ ਵਿੱਚ ਹੱਥ ਮਾਰਦੇ ਨੇ, ਜਿੱਦਾਂ ਵੀ ਕੋਈ ਲੰਘਦੇ ਨੇ ਬੱਚੇ, ਤੇ ਫਿਰ ਬਿਮਾਰੀਆਂ ਦਾ ਵੀ ਡਰ ਜੇ। ਤੇ ਇੱਕ ਬੜੀ ਪਰੇਸ਼ਾਨੀ, ਆਉਣ ਜਾਣ ਵਾਲਿਆਂ ਨੂੰ ਵੀ ਬੜੀ ਦਿੱਕਤ ਹੁੰਦੀ ਜੇ, ਤੇ ਜਿਹੜੇ ਲਾਗੇ ਲਾਗੇ ਘਰ ਨੇ ਉਹਨਾਂ ਨੂੰ ਵੀ ਬੜੀ ਦਿੱਕਤ ਜੇ।
ਮੇਰਾ ਨਾਮ ਵਿੱਕੀ ਮਸੀਹ ਹੈ ਜੀ।
ਹਾਂਜੀ, ਆ ਮੰਦਾ ਹਾਲ ਆ ਅਹ ਸੀਵਰੇਜ ਦਾ।
ਆਹ ਪਾਣੀ ਨੂੰ ਤਿੰਨ ਮਹੀਨੇ ਹੋ ਗਏ ਆ, ਇਦਾਂ ਹੀ ਆ ਸੜਕ ਤੇ ਭਾਜੀ।
ਅੱਛਾ, ਲਗਾਤਾਰ?
ਲਗਾਤਾਰ।
ਇਹ ਸਰ ਕਮੇਟੀ ਵਾਲੇ ਆਉਂਦੇ ਆ ਤੇ ਦਸ ਕੁ ਮਿੰਟ ਲਾਉਂਦੇ ਆ ਸੀਵਰ ਦੇ ਵਿੱਚ ਤੇ ਮੁੜ ਕੇ ਫਿਰ ਉਦਾਂ ਦਾ ਉਦਾਂ ਹੀ ਰਹਿ ਜਾਂਦਾ।
ਨਹੀਂ, ਕਮੇਟੀ ਵਾਲੇ ਸੀਵਰੇਜ ਬੋਰਡ ਦਾ ਮਸਲਾ ਹੁੰਦੇ ਆ ਉਹ?
ਹਾਂਜੀ ਹਾਂਜੀ ਆਉਂਦੇ ਆ, ਨਹੀਂ ਗੱਲ ਬਣਦੀ।
ਨਹੀਂ ਗੱਲ ਬਣਦੀ? ਅੱਛਾ।
ਕਦੀ ਪੈਲੀ ਨੂੰ ਪਾਣੀ ਵੱਢ ਜਾਂਦੇ, ਕਦੀ ਕਬਰਾਂ ਨੂੰ ਪਾਣੀ ਵੱਢ ਕੇ ਜਾਂਦੇ ਆ ਤੇ ਮਹੀਨਾ ਭਰ ਪਾਣੀ ਇਦਾਂ ਹੀ ਖਲੋਂਦਾ ਰਹਿੰਦਾ, ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ।
ਤੇ ਤੁਹਾਡਾ ਕਿ- ਆਉਣਾ ਜਾਣਾ ਕਿਸ ਤਰ੍ਹਾਂ?
ਆਉਣਾ ਜਾਣਾ ਪਾਣੀ ਦੇ ਵਿੱਚੋਂ ਹੀ ਗੰਦੇ ਪੈਰ ਪਾਣੀ ਥਾਣੀ ਲੰਘ ਕੇ ਜਾਣਾ ਪੈਂਦਾ ਵਾ।
ਤੇ ਰਾਤ ਬਰਾਤੇ ਇੱਥੇ ਲਾਈਟਾਂ ਵੀ ਨਹੀਂ ਆ, ਵੇਖ ਲਾਈਟ ਵੀ ਨਹੀਂ ਹੈਗੀ, ਤੇ ਫੇਰ ਕਿਸ ਤਰ੍ਹਾਂ ਲੰਘ?
ਲਾਈਟ ਨਹੀਂ ਜਗਦੀ, ਲਾਈਟ ਵੀ ਨਹੀਂ ਜਗਦੀ। ਇਸ ਮਹੱਲੇ ਦੇ ਵਿੱਚ ਸਿਰਫ ਉਹ ਦੋ ਤਿੰਨ ਲਾਈਟਾਂ ਜਗਦੀਆਂ, ਬਾਕੀ ਸਾਰਾ ਮੰਦਾ ਹਾਲ ਹੀ ਆ।
ਹੂੰ। ਤੇ ਫਿਰ ਇਹ ਇਹ ਮੋਬਾਈਲਾਂ ਦੀ ਲਾਈਟਾਂ ਨਾਲ, ਮੋਟਰਸਾਈਕਲ ਦੀ ਲਾਈਟਾਂ ਨਾਲ ਨਿਕਲਦੇ ਹੋ ਆ ਗੰਦੇ ਪਾਣੀ 'ਚ?
ਇਹ ਮੋਟਰਸਾਈਕਲ ਦਾ ਨਹੀਂ, ਮੋਬਾਈਲ ਦੀ ਲਾਈਟ ਨਾਲ ਚਾਹੇ ਮੋਟਰਸਾਈਕਲ ਦੀ ਲਾਈਟ ਨਾਲ ਨਿਕਲਦੇ ਆ।
ਜੇ ਜੇਈ ਸਾਹਿਬ, ਬੱਦੋਵਾਲ ਰੋਡ ਫਤਿਹਗੜ ਚੂੜੀਆਂ ਬਹੁਤ ਮੰਦਾ ਹਾਲ ਆ, ਲੋਕ ਬਹੁਤ ਪਰੇਸ਼ਾਨ ਇਕੱਠੇ ਹੋ ਕੇ ਡੇ ਉਹਨਾਂ ਨਾਲ ਨਾ ਪਾਣੀ ਪਾਣੀ ਜਿਸ ਤਰ੍ਹਾਂ ਨਹਿਰ ਚੱਲਦੀ ਆ, ਤੇ ਉਹ ਆਂਦੇ ਸੀ ਸੀਵਰੇਜ ਵਾਲੇ ਸਾਡਾ ਸੁ- ਸੁਣਵਾਈ ਨਹੀਂ ਕਰਦੇ, ਸੁਣਵਾਈ ਨਹੀਂ ਕਰਦੇ।
ਨਹੀਂ, ਮੈਂ WhatsApp ਪਿੱਛੇ ਜਿਹੇ ਇਹਨਾਂ ਨੇ ਕੀਤੀ ਸੀ ਕੰਪਲੇਂਟ ਅਤੇ ਉਦੋਂ ਮੈਂ ਇਹਨਾਂ ਦਾ ਸੀਵਰ ਚਾਲੂ ਕਰਵਾ ਤਾ ਸੀ ਜੀ ਸਾਰਾ ਹੀ।
ਹਾਂਜੀ। ਨਹੀਂ, ਹੁ- ਹੁਣ ਕਹਿੰਦੇ ਮਹੀਨਾ ਹੀ ਹੋ ਗਿਆ ਡੇਢ, ਇਸ ਤਰ੍ਹਾਂ ਹੀ ਪਾਣੀ ਗੋਡੇ ਗੋਡੇ। ਮੈਂ ਸੜਕ ਤੇ ਉਹ ਪ੍ਰੋਬਲਮ ਇਹ ਆ ਵੀ ਦੋਨਾਂ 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 ਪਾਸਾਂ ਤੇ ਹੀ, ਦੋਨਾਂ ਪਾਸੇ ਤੇ ਹੀ ਮਿੱਟੀ ਆ ਤੇ ਸੜਕ ਦੇ ਵਿਚਕਾਰ ਪਾਣੀ ਚੱਲਣ ਡਿਆ ਗੋਡੇ ਗੋਡੇ।
ਇੱਕ ਵਾਰੀ ਉਹ ਮਿੱਟੀ ਜੇ ਉਹ ਪੈਲੀ ਵਾਲਿਆਂ ਨੇ ਮੇਰੇ ਖਿਆਲ ਲਾਤੀ ਨਾ, ਅਸੀਂ ਤਾਂ ਸੀਵਰ ਉੱਥੋਂ ਚਾਲੂ ਕਰਾ ਤਾ ਸੀ ਇੱਕ ਵਾਰੀ ਅਤੇ ਦੁਬਾਰਾ।
ਨਹੀਂ, ਸੀਵਰੇਜ ਦਾ ਪਾ- ਉਹ ਪਾਣੀ ਸੀਵਰੇਜ ਦਾ ਬਾਹਰ ਆ ਰਿਹਾ।
ਨਹੀਂ ਨਹੀਂ, ਮੈਂ ਤੁਹਾਡੀ ਗੱਲ ਮੰਨ ਗਿਆ, ਹੁਣ ਸੀਵਰੇਜ ਦਾ ਹੀ ਆਉਂਦਾ ਹੋਊਗਾ। ਮੇਰੇ ਮੈਂ ਤੁਹਾਨੂੰ ਉਹੀ ਦੱਸ ਰਿਹਾ, ਪਿੱਛੇ ਜਿਹੇ ਰੀਸੈਂਟਲੀ ਇਹਨਾਂ ਨੇ ਕੰਪਲੇਂਟ ਕੀਤੀ ਸੀ ਉਹ ਏਰੀਏ ਦੇ ਬੰਦਿਆਂ ਨੇ ਅਤੇ ਉਦੋਂ ਸੀਵਰ ਚਾਲੂ ਕਰਾ ਤਾ ਸੀ। ਹੁਣ ਮੈਨੂੰ ਲੱਗਦਾ ਦੁਬਾਰਾ ਬੈਕ ਮਾਰਨ ਲੱਗ ਪਿਆ ਹੋਊਗਾ। ਕੋਈ ਗੱਲ ਨਹੀਂ, ਸਵੇਰ ਤੋਂ ਦੁਬਾਰਾ ਟੀਮ ਉੱਥੇ ਲਵਾ ਦਿੰਦੇ ਹਾਂ ਜੀ ਬੱਦੋਵਾਲ ਰੋਡ 'ਤੇ।
ਓਕੇ ਜੀ, ਓਕੇ।
ਹਾਂਜੀ, ਮੈਂ ਬੱਦੋਵਾਲ ਰੋਡ 'ਤੇ ਟੀਮ ਲਵਾ ਕੇ ਉਹਨੂੰ ਚਾਲੂ ਕਰਵਾ ਦਿੰਦੇ, ਕਲੀਅਰ ਕਰਾ ਦਿੰਦੇ ਹਾਂ।
ਓਕੇ।